ਸਤਿ ਸ਼੍ਰੀ ਅਕਾਲ ਦੋਸਤੋ, ਸਿੱਧੂ ਮੂਸੇਵਾਲੇ ਦੇ ਸਾਰੇ ਫੈਨਸ ਦੇ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ 2026 ਦੇ ਵਿੱਚ ਸਿੱਧੂ ਮੂਸੇਵਾਲੇ ਦਾ ਲਾਈਵ ਸ਼ੋਅ ਵਰਲਡ ਟੂਰ 2026 ਹੋਣ ਜਾ ਰਿਹਾ ਹੈ, ਜਿਸ ਦੇ ਬਾਰੇ ਸਿੱਧੂ ਮੂਸੇਵਾਲੇ ਦੀ ਮੈਨੇਜਮੈਂਟ ਵੱਲੋਂ, ਉਹਨਾਂ ਦੀ ਟੀਮ ਵੱਲੋਂ ਪਿਛਲੇ ਦਿਨੀ ਅਨਾਉਂਸਮੈਂਟ ਕੀਤੀ ਗਈ ਹੈ।
ਈਸਟ ਚੋਂ ਰਾਈਜ਼ ਆ, ਵੈਸਟ ਚ ਬੈਨ ਆ, ਕਿਸੇ ਨਾਲ ਬੌਂਡ ਨਹੀਂ, ਉਹ ਰੱਬ ਨਾਲ ਸੈਨ ਆ। ਚੰਗਾ ਚੁੰਗਾ ਬਣਨੇ ਨੂੰ ਆਇਆ ਨਹੀਂ ਮੈਂ ਜੱਗ ਤੇ, ਲੱਡੂਆਂ ਨੂੰ ਪਾੜਨੇ ਲਈ ਹੋਇਆ ਮੈਂ ਡਿਜ਼ਾਈਨ।
ਸਿੱਧੂ ਮੂਸੇਵਾਲੇ ਦੇ ਇਸ ਲਾਈਵ ਸ਼ੋਅ ਨੂੰ ਲੈ ਕੇ ਜਿੱਥੇ ਉਹਨਾਂ ਦੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ, ਕਾਫੀ ਜ਼ਿਆਦਾ ਇਸ ਲਾਈਵ ਸ਼ੋਅ ਦੀ ਉਡੀਕ ਕਰ ਰਹੇ ਨੇ, ਉੱਥੇ ਕਾਫੀ ਅਜਿਹੇ ਫੈਨਸ ਵੀ ਨੇ ਜਿਹੜੇ ਇਸ ਲਾਈਵ ਸ਼ੋਅ ਨੂੰ ਲੈ ਕੇ ਕਾਫੀ ਜ਼ਿਆਦਾ ਕਨਫਿਊਜ਼ ਵੀ ਨੇ, ਕਿਉਂਕਿ ਉਹ ਸੋਚ ਰਹੇ ਨੇ ਕਿ ਜਦੋਂ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਮੌਜੂਦ ਹੀ ਨਹੀਂ ਹੈ, ਫਿਰ ਇਹ ਲਾਈਵ ਸ਼ੋਅ ਕਿਵੇਂ ਹੋਵੇਗਾ, ਇਸ ਲਾਈਵ ਸ਼ੋਅ ਦੇ ਵਿੱਚ ਕੌਣ ਪਰਫਾਰਮ ਕਰੇਗਾ, ਸਟੇਜ 'ਤੇ ਕੌਣ ਸਿੱਧੂ ਮੂਸੇਵਾਲੇ ਦੇ ਗੀਤ ਗਾਵੇਗਾ, ਜਾਂ ਫਿਰ ਹੋਲੋਗ੍ਰਾਮ ਲਾਈਵ ਸ਼ੋਅ ਕਿਵੇਂ ਹੁੰਦਾ ਹੈ, ਕਿਵੇਂ ਕੰਮ ਕਰਦਾ ਹੈ ਅਤੇ ਇਸ ਦੇ ਬਾਰੇ ਹੋਰ ਵੀ ਅਨੇਕਾਂ ਸਵਾਲ ਨੇ। ਕਿਉਂਕਿ ਬਹੁਤ ਸਾਰੀਆਂ ਰੀਲਾਂ ਤੁਸੀਂ ਵੀ ਅਜਿਹੀਆਂ ਦੇਖੀਆਂ ਹੋਣਗੀਆਂ ਜਿਹੜੇ ਸਿੱਧੂ ਮੂਸੇਵਾਲੇ ਨੂੰ ਨਹੀਂ ਜਾਣਦੇ ਹਨ ਜਾਂ ਫਿਰ punjab ਤੋਂ ਬਾਹਰੋਂ ਨੇ, ਇੱਥੋਂ ਤੱਕ ਗੱਲ ਕਰ ਰਹੇ ਨੇ ਕਿ ਸ਼ਾਇਦ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਹੀ ਹੈ ਅਤੇ ਇਹ ਲਾਈਵ ਸ਼ੋਅ ਦੇ ਵਿੱਚ ਸਿੱਧੂ ਮੂਸੇਵਾਲਾ ਆਪ ਹੋਵੇਗਾ। ਅਤੇ ਉੱਥੇ ਕੁਝ ਲੋਕ ਇਹ ਗੱਲਾਂ ਕਰ ਰਹੇ ਨੇ ਸਿੱਧੂ ਮੂਸੇਵਾਲੇ ਦੀ ਥਾਂ 'ਤੇ ਕੋਈ ਹੋਰ ਸਿੰਗਰ ਸਟੇਜ 'ਤੇ ਪਰਫਾਰਮ ਕਰੇਗਾ, ਸਿੱਧੂ ਮੂਸੇਵਾਲੇ ਦੇ ਲਿਖੇ ਅਤੇ ਗਾਏ ਹੋਏ ਗੀਤ ਗਾਵੇਗਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ, ਸਾਰੀਆਂ ਤੁਹਾਡੀਆਂ ਜੋ ਵੀ ਕਨਫਿਊਜ਼ਨਾਂ ਹੋਣਗੀਆਂ, ਜੋ ਵੀ ਸਵਾਲ ਹੋਣਗੇ, ਸਾਰੇ ਤੁਹਾਨੂੰ ਦੱਸਾਂਗੇ। ਹੋਲੋਗ੍ਰਾਮ ਲਾਈਵ ਸ਼ੋਅ ਕੀ ਹੁੰਦਾ ਹੈ, ਇਹ ਕਿਵੇਂ ਕੰਮ ਕਰਦਾ ਹੈ ਤੇ ਇਸ ਤੋਂ ਪਹਿਲਾਂ ਕਿਹੜੇ ਸਿੰਗਰ ਦਾ ਹੋਲੋਗ੍ਰਾਮ ਲਾਈਵ ਸ਼ੋਅ ਹੋ ਚੁੱਕਿਆ ਹੈ ਅਤੇ ਉਸ ਲਾਈਵ ਸ਼ੋਅ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੇ ਆਪਣੇ ਉਸ ਮਨਪਸੰਦ ਕਲਾਕਾਰ ਨੂੰ ਦੇਖਿਆ ਸੀ, ਉਹ ਵੀ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦਵਾਂਗੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਦੋਸਤੋ, ਸਿੱਧੂ ਮੂਸੇਵਾਲੇ ਦੇ ਇਸ ਲਾਈਵ ਸ਼ੋਅ ਦੀ ਉਡੀਕ ਅੱਜ ਦੀ ਨਹੀਂ ਹੋ ਰਹੀ, ਬਲਕਿ ਪਿਛਲੇ 1-2 ਸਾਲ ਤੋਂ, ਜਦੋਂ ਤੋਂ ਇਸ ਲਾਈਵ ਸ਼ੋਅ ਯਾਨੀ ਕਿ ਹੋਲੋਗ੍ਰਾਮ ਲਾਈਵ ਸ਼ੋਅ ਬਾਰੇ ਅਨਾਉਂਸ ਕੀਤਾ ਸੀ, ਉਹਨਾਂ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਗੱਲਬਾਤ ਕੀਤੀ ਸੀ, ਉਦੋਂ ਤੋਂ ਹੀ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਇਸ ਲਾਈਵ ਸ਼ੋਅ ਦੀ ਉਡੀਕ ਕਰ ਰਹੇ ਸਨ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਇੱਕ ਇੰਟਰਵਿਊ ਦੇ ਦੌਰਾਨ ਵੀ ਇਸ ਲਾਈਵ ਸ਼ੋਅ ਦੇ ਬਾਰੇ ਗੱਲਬਾਤ ਕੀਤੀ ਸੀ।
ਅੰਕਲ, ਸਿੱਧੂ ਦੇ ਹੋਲੋਗ੍ਰਾਮ ਸ਼ੋਅ ਆਣੇ ਸੀਗੇ, ਪਿੱਛੇ ਗੱਲ ਚੱਲੀ ਸੀ ਕਾਫੀ, ਉਹਦੇ ਸ਼ੋਅ ਲੱਗਣੇ ਨੇ, ਹੋਲੋਗ੍ਰਾਮ ਤਿਆਰ ਹੋਇਆ ਸੀਗਾ, ਹੁਣ ਉਹਨੂੰ ਕਿੰਨਾ ਕੁ ਟਾਈਮ ਲੱਗਣਾ, ਸਿੱਧੂ ਨੂੰ ਦੇਖਣਾ ਚਾਹੁੰਦੇ ਨੇ ਦੁਬਾਰਾ ਲੋਕ?
ਬੇਟਾ, ਉਹ ਇੱਕ ਤਾਂ ਬਾਹਰੋਂ ਤਿਆਰ ਹੋ ਰਿਹਾ ਹੈ ਨਾ। ਬਾਹਰੋਂ ਤਿਆਰ ਹੋਣ ਦੇ ਉੱਤੇ ਕਈ ਮੈਨੂੰ ਵੀ ਸਿੱਧੂ ਦੇ ਚਾਹਣ ਵਾਲੇ ਪੁੱਛਦੇ ਵੀ ਤੁਸੀਂ ਕਿਉਂ ਨਹੀਂ ਕਰ ਰਹੇ ਨਾ, ਐਂ ਨਹੀਂ ਕਰ ਰਹੇ, ਕਰ ਰਹੇ ਹਾਂ ਆਪਾਂ। ਉਹਦਾ ਸਾਰਾ ਉਹਦੇ ਬਾਰੇ ਬਹੁਤੀ ਗੱਲ ਆਪਾਂ ਕੈਮਰੇ ਤੇ ਨਹੀਂ ਕਰਾਂਗੇ, ਬਸ ਬਹੁਤ ਜਲਦੀ ਆਪਾਂ ਉਹਨੂੰ ਸਿਰੇ ਲਾ ਦੇਵਾਂਗੇ।
ਅਸੀਂ ਇਹਦਾ ਜਿਹੜਾ ਪ੍ਰੋਜੈਕਟ ਹੈ ਉਹ ਤਿਆਰ ਕਰ ਰਹੇ ਹਾਂ। ਜਿਹੜੀਆਂ ਹੋਲੋਗ੍ਰਾਮ ਦੀਆਂ ਡੇਟਸ ਨੇ, ਉਹ ਅਸੀਂ ਆਉਣ ਵਾਲੇ ਸਮੇਂ 'ਚ ਦੇ ਦਿਆਂਗੇ। ਮੇਬੀ ਅਗਲੇ ਸਾਲ ਦੇ ਵਿੱਚ ਆਪਾਂ ਇਹ ਸ਼ੋਅ ਵੀ ਸਾਰੇ ਕਰਾਂਗੇ, ਸਾਰੇ ਕੰਟਰੀ ਦੇ ਵਿੱਚ। ਧੰਨਵਾਦ।
ਸੋ ਫਾਈਨਲੀ ਇਸ ਲਾਈਵ ਸ਼ੋਅ ਦੀ ਅਨਾਉਂਸਮੈਂਟ ਹੋ ਚੁੱਕੀ ਹੈ। 2026 ਦੇ ਵਿੱਚ ਇਹ ਵਰਲਡ ਟੂਰ ਹੋਣਾ ਹੈ, ਜੋ ਕਿ ਹੋਲੋਗ੍ਰਾਮ ਦੇ ਜ਼ਰੀਏ ਹੋਣਾ ਹੈ। ਤੇ ਹੁਣ ਸਮਝ ਲੈਂਦੇ ਹਾਂ ਕਿ ਆਖਰ ਹੋਲੋਗ੍ਰਾਮ ਸ਼ੋਅ ਹੁੰਦਾ ਕੀ ਹੈ ਤੇ ਕਿਵੇਂ ਕੰਮ ਕਰਦਾ ਹੈ। ਦੱਸ ਦਈਏ ਕਿ ਅਸਲ ਦੇ ਵਿੱਚ ਹੋਲੋਗ੍ਰਾਮ ਲਾਈਵ ਸ਼ੋਅ ਸਿੰਗਰ ਦਾ, ਕਿਸੇ ਕਲਾਕਾਰ ਦਾ ਇੱਕ 3D hologram show ਹੁੰਦਾ ਹੈ। ਹਾਲਾਂਕਿ ਇਹ ਟੈਕਨੋਲੋਜੀ ਹਜੇ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਈ, ਯਾਨੀ ਕਿ ਕਹਿ ਸਕਦੇ ਹਾਂ ਕਿ ਹਾਲੇ ਪੂਰੀ ਤਰ੍ਹਾਂ ਇਹ ਹੋਲੋਗ੍ਰਾਮ ਵਰਕ ਨਹੀਂ ਕਰਦਾ। ਤੇ ਹੁਣ ਤੱਕ ਇਸ ਦੇ ਵਿੱਚ ਇੱਕ ਸਪੈਸ਼ਲ ਸਕਰੀਨ ਹੁੰਦੀ ਹੈ, ਜਿੱਥੇ ਕਿ ਉਸ ਕਲਾਕਾਰ ਦੀ ਇਮੇਜ ਦਾ ਇੱਕ ਇਲਿਊਜ਼ਨ ਬਣਾਇਆ ਜਾਂਦਾ ਹੈ, ਜੋ ਕਿ ਸਟੇਜ 'ਤੇ ਮੌਜੂਦ ਉਹ ਸਕਰੀਨ 'ਤੇ ਦਿਖਦਾ ਹੈ ਅਤੇ ਉੱਥੇ ਸ਼ੋਅ ਦੇ ਵਿੱਚ ਮੌਜੂਦ ਲੋਕਾਂ ਨੂੰ ਉਸ ਕਲਾਕਾਰ ਦੀ ਆਵਾਜ਼ ਬੈਕ ਸਟੇਜ ਤੋਂ 3D ਸਪੀਕਰਾਂ ਦੇ ਜ਼ਰੀਏ, 3D sound ਦੇ ਜ਼ਰੀਏ ਸੁਣਾਈ ਜਾਂਦੀ ਹੈ ਅਤੇ ਉਸ ਸਪੈਸ਼ਲ ਸਕਰੀਨ 'ਤੇ ਉਸ ਕਲਾਕਾਰ ਦੀ ਉਹ ਹੋਲੋਗ੍ਰਾਮ ਦੇ ਜ਼ਰੀਏ ਇਹ ਇਮੇਜ ਦਿਖਾਈ ਜਾਂਦੀ ਹੈ। ਹਾਲਾਂਕਿ ਹਾਲੇ ਇਹ ਟੈਕਨੋਲੋਜੀ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਈ, ਪਰ ਫਿਰ ਵੀ ਸਿੱਧੂ ਮੂਸੇਵਾਲੇ ਦਾ ਜੋ ਲਾਈਵ ਸ਼ੋਅ ਹੋਣਾ ਹੈ 2026 ਦੇ ਵਿੱਚ, ਇਹ ਇਸ ਟੈਕਨੋਲੋਜੀ ਦਾ ਬਿਲਕੁਲ ਐਡਵਾਂਸ ਵਰਜਨ ਹੋਵੇਗਾ। ਯਾਨੀ ਕਿ ਤੁਸੀਂ ਸਿੱਧੂ ਮੂਸੇਵਾਲੇ ਨੂੰ ਸਟੇਜ ਤੇ ਦੇਖਣ ਵਾਂਗ ਹੀ ਇਸ ਲਾਈਵ ਸ਼ੋਅ ਨੂੰ ਐਕਸਪੀਰੀਅੰਸ ਕਰੋਗੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਗੱਲ ਸੀ ਕਿ ਕਿਤੇ ਸਿੱਧੂ ਮੂਸੇਵਾਲੇ ਦੀ ਕੋਈ ਵੀਡੀਓ ਤਾਂ ਨਹੀਂ ਸਟੇਜ ਤੇ ਚਲਾ ਦਿੱਤੀ ਜਾਵੇਗੀ ਜਾਂ ਫਿਰ ਕੋਈ ਸਟੇਜ ਤੇ ਇੱਦਾਂ ਦੀ ਸਕਰੀਨ ਤਾਂ ਨਹੀਂ ਲਗਾ ਦਿੱਤੀ ਜਾਵੇਗੀ। ਤਾਂ ਦੱਸ ਦਈਏ ਕਿ ਇਹ ਬਿਲਕੁਲ ਐਡਵਾਂਸ ਵਰਜਨ ਹੈ ਹੋਲੋਗ੍ਰਾਮ ਸ਼ੋਅ ਦਾ, ਜਿੱਥੇ ਕਿ ਤੁਸੀਂ ਸਿੱਧੂ ਮੂਸੇਵਾਲੇ ਨੂੰ ਸ਼ੋਅ ਦੇ ਵਿੱਚ ਦੇਖਣ ਦੇ ਵਾਂਗ ਹੀ ਐਕਸਪੀਰੀਅੰਸ ਕਰੋਗੇ। ਤੇ ਇਸ ਲਾਈਵ ਸ਼ੋਅ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਤੁਹਾਨੂੰ ਕੁਝ ਅਨਰਿਲੀਜ਼ਡ Song ਵੀ ਦਿਖਾਏ ਜਾਣਗੇ, ਸੁਣਾਏ ਜਾਣਗੇ, ਕਿਉਂਕਿ ਇਸ ਲਾਈਵ ਸ਼ੋਅ ਦੇ ਵਿੱਚ ਕੁਝ 3D sound ਦੇ ਜ਼ਰੀਏ ਅਜਿਹੇ ਇਫੈਕਟ ਪਾਏ ਗਏ ਨੇ, ਜੋ ਕਿ ਉਸ ਲਾਈਵ ਸ਼ੋਅ ਦੇ ਵਿੱਚ ਹੀ ਜੋ ਲੋਕ ਐਕਸਪੀਰੀਅੰਸ ਕਰਨਗੇ, ਉਹੀ ਇਸ ਗੱਲ ਨੂੰ ਦੱਸ ਸਕਦੇ ਨੇ। ਤੇ ਦੱਸ ਦਈਏ ਕਿ ਕੁਝ ਵੀਡੀਓਜ਼ ਤੁਹਾਨੂੰ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਦਿਖ ਰਹੀਆਂ ਹੋਣਗੀਆਂ, ਜਿਸ ਦੇ ਵਿੱਚ ਹੋਲੋਗ੍ਰਾਮ ਲਾਈਵ ਸ਼ੋਅ ਦਿਖਾਇਆ ਜਾ ਰਿਹਾ ਹੈ, ਸਿੱਧੂ ਮੂਸੇਵਾਲੇ ਦੀ ਇਮੇਜ ਬਣਾ ਕੇ ਦਿਖਾਈ ਜਾ ਰਹੀ ਹੈ, ਜਿਸ ਨੂੰ ਦੇਖ ਕੇ ਕਾਫੀ ਲੋਕਾਂ ਦੇ ਮਨ ਵੀ ਟੁੱਟੇ ਨੇ। ਪਰ ਇਸ ਤਰ੍ਹਾਂ ਦਾ ਇਹ ਸ਼ੋਅ ਬਿਲਕੁਲ ਨਹੀਂ ਹੋਵੇਗਾ। ਜੋ ਸਿੱਧੂ ਮੂਸੇਵਾਲੇ ਦਾ ਹੋਲੋਗ੍ਰਾਮ ਲਾਈਵ ਸ਼ੋਅ ਹੋਣਾ ਹੈ, ਇਹ ਬਿਲਕੁਲ ਤੁਹਾਨੂੰ ਰੀਅਲ ਵਾਂਗ ਹੀ ਲੱਗੇਗਾ। ਇਸ ਲਾਈਵ ਸ਼ੋਅ ਨੂੰ ਪਲੈਟੀਨਮ ਇਵੈਂਟ ਕੰਪਨੀ ਕਰਵਾ ਰਹੀ ਹੈ, ਜਿਸ ਦੇ ਲਾਈਵ ਸ਼ੋਅ ਇੰਡੀਆ ਤੋਂ ਇਲਾਵਾ ਲੰਡਨ, ਆਸਟ੍ਰੇਲੀਆ, ਇੰਡੀਆ, ਯੂਕੇ ਦੇ ਵਿੱਚ, USA ਦੇ ਕਾਫੀ ਸ਼ਹਿਰਾਂ ਦੇ ਵਿੱਚ ਹੋਣਗੇ, ਜਿਸ ਨੂੰ ਨਾਮ ਦਿੱਤਾ ਗਿਆ ਹੈ ਵਰਲਡ ਟੂਰ 2026 ਦਾ ਦੋ ਸਾਈਨ ਟੂ ਗੋਡ ਇਸ ਨੂੰ ਨਾਮ ਦਿੱਤਾ ਗਿਆ। ਤੇ ਦੱਸ ਦਈਏ ਕਿ ਇਹ 3D hologram show ਹੋਵੇਗਾ, ਜਿਵੇਂ ਕਿ ਤੁਹਾਨੂੰ ਦੱਸ ਹੀ ਦਿੱਤਾ ਹੈ। ਤੇ ਇਸ ਤੋਂ ਇਲਾਵਾ 2012 ਦੇ ਵਿੱਚ ਟੂ ਪਾਕ ਦਾ ਇਸ ਤੋਂ ਪਹਿਲਾਂ ਲਾਈਵ ਸ਼ੋਅ ਹੋ ਚੁੱਕਿਆ ਹੈ। ਜੀ ਹਾਂ ਦੋਸਤੋ, 2012 ਦੇ ਵਿੱਚ ਟੂ ਪਾਕ ਦਾ ਹੋਲੋਗ੍ਰਾਮ ਲਾਈਵ ਸ਼ੋਅ ਹੋਇਆ ਸੀ। ਸੋ ਤੁਸੀਂ ਜੋ ਹੁਣ ਇੱਕ ਝਲਕ ਦੇਖੀ ਹੈ ਟੂ ਪਾਕ ਦੇ 2012 ਦੇ ਵਿੱਚ ਹੋਏ ਹੋਲੋਗ੍ਰਾਮ ਲਾਈਵ ਸ਼ੋਅ ਦੀ ਹੈ, ਤੇ ਇੱਥੇ ਜ਼ਾਹਰ ਹੈ ਕਿ ਸਿੱਧੂ ਮੂਸੇਵਾਲੇ ਦਾ ਜੋ ਹੁਣ ਲਾਈਵ ਸ਼ੋਅ 2026 ਦੇ ਵਿੱਚ ਹੋਵੇਗਾ, ਇਹ ਬਿਲਕੁਲ ਹੀ ਐਡਵਾਂਸ ਟੈਕਨੋਲੋਜੀ ਦੇ ਨਾਲ ਹੋਵੇਗਾ। ਤੇ ਸਿੱਧੂ ਮੂਸੇਵਾਲੇ ਦੇ ਇਸ ਸ਼ੋਅ ਨੂੰ ਦੇਖ ਕੇ ਤੁਹਾਨੂੰ ਬਿਲਕੁਲ ਖੁਸ਼ੀ ਹੋਵੇਗੀ ਅਤੇ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਜਿਵੇਂ ਤੁਸੀਂ ਸਟੇਜ ਤੇ ਸਿੱਧੂ ਮੂਸੇਵਾਲੇ ਨੂੰ ਰੀਅਲ ਹੀ ਦੇਖ ਰਹੇ ਹੋ, ਕਿਉਂਕਿ ਟੈਕਨੋਲੋਜੀ ਨੇ ਬਹੁਤ ਹੀ ਜ਼ਿਆਦਾ ਤਰੱਕੀ ਕਰ ਲਈ ਹੈ 2012 ਦੇ ਮੁਕਾਬਲੇ। ਸੋ ਮੈਨੂੰ ਉਮੀਦ ਹੈ ਕਿ ਤੁਹਾਡੇ ਮਨਾਂ ਦੇ ਵਿੱਚ ਜੋ ਕੋਈ ਵੀ ਸਵਾਲ ਸੀ ਇਸ ਹੋਲੋਗ੍ਰਾਮ ਲਾਈਵ ਸ਼ੋਅ ਨੂੰ ਲੈ ਕੇ, ਉਹ ਕਲੀਅਰ ਹੋ ਗਏ ਹੋਣਗੇ। ਜੇਕਰ ਹੁਣ ਵੀ ਤੁਹਾਡੇ ਮਨ ਦੇ ਵਿੱਚ ਇਸ ਲਾਈਵ ਸ਼ੋਅ ਨੂੰ ਲੈ ਕੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਸਵਾਲ ਪੁੱਛ ਸਕਦੇ ਹੋ। ਤੇ ਦੱਸ ਦਈਏ ਕਿ ਇਸ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦੇਣਾ, ਕਿਉਂਕਿ ਜੋ ਸਿੱਧੂ ਮੂਸੇਵਾਲੇ ਦਾ ਲਾਈਵ ਸ਼ੋਅ ਹੈ ਇਸ ਦੇ ਬਾਰੇ ਹੋਰ ਵੀ ਖਾਸ ਜਾਣਕਾਰੀ ਅੱਗੇ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇਖਦੇ ਰਹਿਣ ਦੇ ਲਈ ਤੁਹਾਡੇ ਹੀ ਆਪਣੇ ਚੈਨਲ unlimited Gyan ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲੈਣਾ ਜੀ। ਸੋ ਇਸ ਫਿਲਹਾਲ ਇਸ ਖਾਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ। ਤੁਸੀਂ ਬਣੇ ਰਹਿਣਾ unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।